ਹੁਣ ਤੁਹਾਨੂੰ ਕੀ ਫਰਕ ਮਹਿਸੂਸ ਹੁੰਦਾ?
ਫਰਕ ਜੇ ਇਹ ਜੇ ਅੱਗੇ ਐਸਾ ਜਦੋਂ ਬੈਠੇ ਉੱਠੀਦਾ ਸੀ ਤੇ ਐਰੋ ਕਾ ਕੁੱਬੇ ਹੋ ਕੇ ਉੱਠਣਾ, ਤੇ ਹੁਣ ਐਰੋ ਕਾ ਸਿੱਧੇ ਉੱਠ ਪਏ ਆ।
ਹਾਂ। ਹਾਂ। ਅੱਛਾ ਅੱਛਾ। ਅੱਛਾ, ਹੁਣ ਆਰਾਮ ਨਾਲ ਹੀ ਉੱਠ ਪੈਂਦੇ ਹੋ?
ਆ, ਸਿੱਧੇ ਉੱਠ ਪਈਦਾ।
ਅੱਗੇ ਕੁੱਬੇ ਹੋ ਕੇ ਉੱਠਦੇ ਸੀ।
ਅੱਗੇ ਪਹਿਲਾਂ ਗੋਡਿਆਂ ਦੇ ਹੱਥ ਰੱਖ ਕੇ ਫੇਰ ਤਾਂ ਉੱਠਣਾ।
ਅੱਛਾ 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 ਅੱਛਾ।
ਹਾਂ।
ਹੁਣ ਕੋਈ ਮੁਸ਼ਕਲ ਨਹੀਂ ਇਹੋ ਜਿਹੀ?
ਨਾ ਨਾ, ਹੁਣ ਨਹੀਂ ਹੋਈ ਸੀ।
ਠੀਕ ਠੀਕ ਠੀਕ।
ਹਾਂਜੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਤੁਹਾਨੂੰ ਕੀ ਮੁਸ਼ਕਲ ਸੀ, ਜਰਾ ਉੱਚੀ ਆਵਾਜ਼ 'ਚ ਦੱਸਿਓ।
ਮੁਸ਼ਕਲ ਹੈ ਵੀ ਲੱਕ ਦੀ, ਆਪਣੇ ਰੀੜ੍ਹ ਦੀ ਹੱਡੀ ਦਾ ਹੀ ਇਹ ਨੁਕਸ ਜਿਹਾ ਸੀ।
ਅ, ਕੀ ਨੁਕਸ ਸੀ ਰੀੜ੍ਹ ਦੀ ਹੱਡੀ 'ਚ, ਕੀ ਮੁਸ਼ਕਲ ਸੀ?
ਇਹ ਵੀ ਪੀੜ ਹੀ ਹੁੰਦੀ ਹੈ, ਬਹਿ ਕੇ ਉੱਠੀਦਾ ਸੀ ਤੇ ਤਾਂ ਉੱਠਿਆ ਨਹੀਂ ਜਾਂਦਾ।
ਅੱਛਾ। ਠੀਕ ਹੈ ਜੀ।
ਤੇ ਪੈਰਾਂ ਭਾਰ ਵੀ ਬਹਿ ਕੇ ਗਾਂਹ ਪਿਛਾਂਹ ਨਹੀਂ ਹੋਇਆ ਜਾਂਦਾ, ਪੀੜ ਬੜੀ ਹੁੰਦੀ ਤੇ ਮੁੜ ਕੇ ਸਿੱਧਾ ਹੀ ਨਹੀਂ ਹੋਇਆ ਜਾਂਦਾ।
ਲੱਕ ਪੀੜ ਕਰਦਾ ਸੀ ਨਾ?
ਹਾਂ।
ਠੀਕ ਆ।
ਤੇ ਹੁਣ ਤੇ ਵਧੀਆ, ਅੱਗੇ ਨਾਲੋਂ ਮੇਰੇ ਅੱਠਾਂ ਦਿਨਾਂ ਦੀ ਦਵਾਈ ਖਾਧੀ ਆ।
ਅੱਠ ਦਿਨ ਦੀ ਦਵਾਈ ਖਾਧੀ ਅਜੇ ਤੁਸੀਂ?
ਹਾਂ, ਤੇ ਬੜਾ ਫਰਕ ਪੈ ਗਿਆ ਅੱਗੇ ਨੂੰ।
ਅੱਗੇ ਨਾਲੋਂ ਫਰਕ ਪੈ ਗਿਆ ਅੱਠ ਦਿਨ 'ਚ ਹੀ?
ਹਾਂਜੀ।
ਠੀਕ ਠੀਕ ਠੀਕ।
ਹਾਂ।
ਮਤਲਬ ਅ, ਤੁਸੀਂ ਸਿਰਫ ਅਜੇ ਅੱਠ ਦਿਨ ਦੀ ਦਵਾਈ ਖਾਧੀ ਆ?
ਹਾਂਜੀ।
ਅੱਠ ਦਿਨ ਦੀ ਦਵਾਈ ਖਾ ਕੇ ਆਏ ਹੋ ਤੇ ਅੱਠ ਦਿਨ ਦੇ ਵਿੱਚ ਤੁਹਾਨੂੰ ਜਿਹੜਾ ਆਰਾਮ ਮਿਲਣਾ ਸ਼ੁਰੂ ਹੋ ਗਿਆ?
ਆ, ਮਿਲਣਾ ਸ਼ੁਰੂ ਹੋ ਗਿਆ।
ਠੀਕ ਠੀਕ। ਤੇ ਤੁਹਾਡਾ ਇਹ ਨੁਕਸ ਕਿੰਨਾ ਕੁ ਪੁਰਾਣਾ ਸੀ ਲੱਕ ਦਰਦ?
ਇਹ ਪੁਰਾਣੇ ਆ, ਘੱਟੋ ਘੱਟ ਤੇ ਮੈਨੂੰ ਕਹਿੰਦੇ ਦਸ ਪੰਦਰਾਂ ਵੀਹ ਸਾਲ ਹੀ ਹੋ ਚੱਲੇ ਹੋਣੇ ਆ।
ਵੀਹ ਸਾਲ ਪੁਰਾਣਾ ਸੀ ਲੱਕ ਦਰਦ?
ਹਾਂਜੀ, ਹੁੰਦਾ ਇਹ ਦਵਾਈ ਦੂਈ ਖਾ ਲਈਦੀ, ਟੀਕੇ ਟੂਕੇ ਲਵਾ ਲੈਣੇ ਤੇ ਫੇਰ ਤੁਰ ਪੈਣਾ।
ਅੱਠ ਅੱਛਾ ਅੱਛਾ, ਇੰਜੈਕਸ਼ਨ ਲਵਾ ਲੈਂਦੇ ਹੋ, ਦਵਾਈਆਂ ਖਾ ਲੈਂਦੇ ਹੋ, ਪੂਰਾ ਆਰਾਮ ਨਹੀਂ ਆਉਂਦਾ?
ਹਾਂ ਹਾਂ। ਨਾ ਨਾ, ਉਹ ਦਿਹਾੜੀ ਕਰਾਣਾ, ਮੁੜ ਕੇ ਫੇਰ ਉਹ ਹਾਲ।
ਅੱਛਾ, ਇੱਕ ਦਿਨ ਆਰਾਮ ਰਹਿਣਾ, ਫਿਰ ਹੋ ਜਾਣਾ।
ਹਾਂ।
ਹੁਣ ਇਹ ਜਿਹੜੀ ਤੁਸੀਂ ਸਾਡੇ ਕੋਲ ਖਾ ਰਹੇ ਹੋ, ਇਹ ਅੱਠ ਦਿਨ ਦੀ ਖਾਧੀ ਆ ਤੇ ਇਹਦੇ ਨਾਲ ਜ਼ਿਆਦਾ ਕਿੰਨਾ ਫਰਕ ਲੱਗਦਾ?
ਇਹਦੇ ਨਾਲ ਫਰਕ ਤਾਂ ਤੁਹਾਨੂੰ ਦੱਸਾਂ ਵੀ ਪੀੜ ਨਹੀਂ ਹੁੰਦੀ ਮਸਾ ਵੀ।
ਮੱਸਾ ਨਹੀਂ ਹੁੰਦੀ, ਠੀਕ।
ਮੈਂ ਕਿਹਾ ਨਹੀਂ ਤੇ ਸਕੂਟਰੀ ਤੇ ਬੜਾ ਝੋਕਿਆ ਵੱਜਣਾ ਨਾ ਜਦੋਂ, ਤੇ ਉਦੋਂ ਐ ਜਾਨ ਨਿਕਲ ਜਾਣੀ।
ਹੂੰ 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 ਹੂੰ।
ਤੇ ਹੁਣ ਮਾਸਾ ਮਲੂਮ ਨਹੀਂ ਹੋਇਆ ਆਇਆ ਸਕੂਟਰੀ ਤੇ।
ਹਾਂ।
ਤੇ ਜੁਰਮਾਨ ਹੁਣ ਜੇ ਮਹਾਰਾਜ ਗਾੜੀ ਵੀ ਰੱਖੇ ਤੇ।
ਨਹੀਂ, ਗਾੜੀ ਵੀ ਰਹੇਗਾ ਜੀ ਅਰਮਾਨ।
ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਦੋਸਤੋ, ਪੂਰੀ ਵੀਡੀਓ ਵੇਖਣ ਤੋਂ ਬਾਅਦ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਮਰ ਦਰਦ ਤੋਂ ਪਰੇਸ਼ਾਨ ਜੋ ਮਰੀਜ਼ ਹਨ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਇਲਾਜ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।